ਸਤਿਨਾਮ ਵਾਹਿਗੁਰੂ ਸਾਹਿਬ ਜੀ। ਮਾਝ ਮਹਲਾ ਤੀਜਾ। ਵਰਨ ਰੂਪ ਵਰਤੈ ਸਭ ਤੇਰੇ, ਮਰ ਮਰ ਜੰਮੈ ਫਿਰ ਪਵੈ ਘਨੇਰੇ। ਤੂੰ ਏਕੋ ਨਿਹਚਲ ਅਗੰਮ ਅਪਾਰਾ, ਗੁਰਮਤਿ ਬੂਝ ਬੁਝਾਵਣਿਆ। ਵਰਨ ਰੂਪ ਵਰਤੈ ਸਭ ਤੇਰੇ, ਮਰ ਮਰ ਜੰਮੈ ਫਿਰ ਪਵੈ ਘਨੇਰੇ। ਤੂੰ ਏਕੋ ਨਿਹਚਲ ਅਗੰਮ ਅਪਾਰਾ, ਗੁਰਮਤਿ ਬੂਝ ਬੁਝਾਵਣਿਆ। ਹਉ ਵਾਰੀ ਜਿਉ ਵਾਰੀ RAM ਨਾਮ ਮਨ ਵਸਾਵਣਿਆ। ਤਿਸ ਰੂਪ ਨਾ ਰੇਖਿਆ ਵਰਨ ਨਾ ਕੋਈ, ਗੁਰਮਤਿ ਆਪ ਬੁਝਾਵਣਿਆ। ਰਹਾਉ। ਸਭ ਏਕਾ ਜੋਤ ਜਾਣੈ ਜੇ ਕੋਈ, ਸਤਿਗੁਰ ਸੇਵਿਆ ਪ੍ਰਗਟ ਹੋਈ। ਗੁਪਤ ਪ੍ਰਗਟ ਵਰਤੇ ਸਭ ਥਾਈ, ਜੋਤੀ ਜੋਤ ਮਿਲਾਵਣਿਆ। ਤਿਸਨਾ ਅਗਨ ਜਲੇ ਸੰਸਾਰਾ, ਲੋਭ ਮੋਹ ਲੋਭ ਅਭਿਮਾਨ ਬਹੁਤ ਹੰਕਾਰਾ। ਮਰ ਮਰ ਜਨਮੈ ਪਤ ਗਵਾਏ ਆਪਣੀ, ਬਿਰਥਾ ਜਨਮ ਗਵਾਵਣਿਆ। ਗੁਰ ਕਾ ਸ਼ਬਦ ਕੋ ਬਿਰਲਾ ਬੂਝੈ, ਆਪ ਮਾਰੇ ਤਾਂ ਤ੍ਰਿਭਾਵਨ ਸੂਝੈ। ਫਿਰ ਉਹ ਮਰੇ ਨਾ ਮਰਨਾ ਹੋਵੈ, ਸਹਿਜੇ ਸੱਚ ਸਮਾਵਣਿਆ। ਮਾਇਆ ਮੈਂ ਫਿਰ ਚਿਤ ਨਾ ਲਾਏ, ਗੁਰ ਕਾ ਸ਼ਬਦ ਸਦ ਰਹੇ ਸਮਾਏ। ਸੱਚ ਸਲਾਹੇ ਸਭ ਘਟ ਅੰਤਰ, ਸੱਚੋ ਸੱਚ ਸੁਹਾਵਣਿਆ। ਸੱਚ ਸਲਾਹੀ ਸਦਾ ਹਜੂਰੇ, ਗੁਰ ਕਾ ਸ਼ਬਦ ਰਿਹਾ ਭਰਪੂਰੇ। ਗੁਰ ਪ੍ਰਸਾਦੀ ਸੱਚ ਨਦਰੀ ਆਵੈ, ਸੱਚੇ ਹੀ ਸੁਖ ਪਾਵਣਿਆ। ਸੱਚ ਮਨ ਅੰਤਰ ਰਿਹਾ ਸਮਾਏ, ਸਦਾ ਸੱਚ ਨਿਹਚਲ ਆਵੇ ਨਾ ਜਾਏ। ਸੱਚ ਲਾਗੇ ਸੋ ਮਨ ਨਿਰਮਲ, ਗੁਰਮਤਿ ਸੱਚ ਸਮਾਵਣਿਆ। ਸੱਚ ਸਲਾਹੀ ਅਵਰ ਨ ਕੋਈ, ਜਿਤ ਸੇਵਿਆ ਸਦਾ ਸੁਖ ਹੋਈ। ਨਾਨਕ ਨਾਮ ਰਤੇ ਵਿਚਾਰੀ, ਸੱਚੋ ਸੱਚ ਕਮਾਵਣਿਆ। ਸੱਚ ਸਾਲਾਹੀ ਅਵਰ ਨ ਕੋਈ, ਜਿਤ ਸੇਵਿਆ ਸਦਾ ਸੁਖ ਹੋਈ। ਨਾਨਕ ਨਾਮ ਰਤੇ ਵਿਚਾਰੀ, ਸੱਚੋ ਸੱਚ ਕਮਾਵਣਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ Guru Granth Sahib ji ਦੇ ਅੰਕ 120 ਦੇ ਉੱਪਰ ਅੰਕਿਤ ਹੈ। ਗੁਰੂ ਅਮਰਦਾਸ ਮਹਾਰਾਜ ਬਖਸ਼ਿਸ਼ ਕਰ ਰਹੇ ਹਨ। ਇਸ ਪਾਵਨ ਦਾ ਜੋ ਰਹਾਉ ਵਾਲਾ ਬੰਦ ਹੈ, ਸਤਿਗੁਰੂ ਕਿਰਪਾ ਕਰ ਰਹੇ, ਕਹਿੰਦੇ ਹਉ ਵਾਰੀ ਜਿਉ ਵਾਰੀ RAM ਨਾਮ ਮਨ ਵਸਾਵਣਿਆ। ਸਤਿਗੁਰੂ ਕਹਿੰਦੇ ਮੈਂ ਉਹਨਾਂ ਤੋਂ ਸਦਕੇ ਜਾਂਦਾ ਹਾਂ, ਮੇਰੀ ਜਿੰਦ ਬਲਿਹਾਰਨੇ ਜਾਂਦੀ ਹੈ। ਹਉ ਵਾਰੀ ਜਿਉ ਵਾਰੀ RAM ਨਾਮ ਮਨ ਵਸਾਵਣਿਆ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਮ ਨੂੰ ਆਪਣੇ ਮਨ ਦੇ ਵਿੱਚ ਵਸਾਇਆ ਹੈ। ਸਤਿਗੁਰੂ ਕਹਿੰਦੇ ਉਹ ਪਰਮੇਸ਼ਰ, ਤਿਸ ਰੂਪ ਨਾ ਰੇਖਿਆ ਵਰਨ ਨਾ ਕੋਈ। ਉਹਦਾ ਕੋਈ ਰੂਪ ਨਹੀਂ ਹੈ, ਉਹਦਾ ਕੋਈ ਚਿੱਤਰ ਵੀ ਨਹੀਂ ਹੈ, ਉਹਦਾ ਕੋਈ ਖਾਸ ਵਰਨ ਨਹੀਂ ਹੈ। ਤਿਸ ਰੂਪ ਨਾ ਰੇਖਿਆ ਵਰਨ ਨਾ ਕੋਈ, ਗੁਰਮਤੀ ਆਪ ਬੁਝਾਵਣਿਆ। ਪਰ ਗੁਰੂ ਦੀ ਮੱਤ ਦੇ ਰਾਹੀਂ ਉਹ ਸਾਨੂੰ ਸਮਝਾ ਦਿੰਦਾ ਹੈ। ਪਹਿਲੀ ਪੰਕਤੀ ਸਤਿਗੁਰੂ ਕਹਿੰਦੇ ਵਰਨ ਰੂਪ ਵਰਤਹਿ ਸਭ ਤੇਰੇ। ਹੇ ਪਰਮੇਸ਼ਰ, ਜਿੰਨੇ ਰੰਗ ਰੂਪ ਹਨ ਇਹ ਸਭ ਤੇਰੇ ਵਰਤ ਰਹੇ ਹਨ। ਸੰਸਾਰ ਦੇ ਵਿੱਚ ਲੋਕ ਆ ਰਹੇ ਆ, ਜਾ ਰਹੇ ਆ, ਥੋੜੇ ਨਹੀਂ, ਸਤਿਗੁਰੂ ਕਹਿੰਦੇ ਬਹੁਤ ਜ਼ਿਆਦੇ। ਰੋਜ਼ ਮਰ ਰਹੇ ਹਨ, ਜੰਮਦੇ ਹਨ, ਜੋਨੀਆਂ ਵਿੱਚ ਭਟਕ ਰਹੇ ਹਨ। ਮਰ ਮਰ ਜੰਮੇ ਫੇਰ ਪਵੈ ਘਨੇਰੇ, ਜੋਨੀਆਂ ਦੇ ਵਿੱਚ ਫੇਰ ਦੇ ਵਿੱਚ ਪੈ ਜਾਂਦੇ। ਪਰ ਸਾਹਿਬ ਜੀ ਤੂੰ ਏਕੋ ਨਿਹਚਲ ਅਗੰਮ ਅਪਾਰ। ਨਿਹਚਲ ਕਹਿੰਦੇ ਜਿਹੜਾ ਚਲਾਏਵਾਨ ਨਹੀਂ ਹੈ। ਤੂੰ ਨਿਹਚਲ, ਤੂੰ ਏਕੋ ਨਿਹਚਲ ਅਗੰਮ ਅਪਾਰ, ਜਿੱਥੇ ਤੱਕ ਸਾਡੀ ਗਮਤਾ ਨਹੀਂ, ਅਪਾਰਾ ਜਿਹਦਾ ਪਾਰਾਵਾਰ ਕੋਈ ਨਹੀਂ ਹੈ। ਤੂੰ ਏਕੋ ਨਿਹਚਲ ਅਗੰਮ ਅਪਾਰ, ਗੁਰਮਤੀ ਬੂਝ ਬੁਝਾਵਣਿਆ। ਤੇ ਗੁਰੂ ਦੀ ਮੱਤ ਦੇ ਰਾਹੀਂ ਇਹ ਸਾਨੂੰ ਤੂੰ ਸਮਝ ਦਿੰਦਾ। ਸਭ ਕਹਿੰਦੇ ਹਉ ਵਾਰੀ ਜਿਉ ਵਾਰੀ RAM ਨਾਮ ਮਨ ਵਸਾਵਣਿਆ। ਤਿਸ ਰੂਪ ਨਾ ਰੇਖਿਆ ਵਰਨ ਨਾ ਕੋਈ, ਗੁਰਮਤੀ ਆਪ ਬੁਝਾਵਣਿਆ। ਰਹਾਉ। ਸਭ ਏਕਾ ਜੋਤ ਜਾਣੇ ਜੇ ਕੋਈ। ਸਾਰਿਆਂ ਦੇ ਵਿੱਚ ਇੱਕ ਜੋਤ ਸਮਾਈ ਹੋਈ ਹੈ। ਸਭ ਏਕਾ ਜੋਤ ਜਾਣੇ ਜੇ ਕੋਈ। ਜਿਸ ਤਰ੍ਹਾਂ ਆਪਾਂ ਰੋਜ਼ ਪੜ੍ਹਦੇ ਹਾਂ ਸਾਧ ਸੰਗਤ ਜੀ, ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ। ਸਾਰਿਆਂ ਦੇ ਅੰਦਰ ਪ੍ਰਮਾਤਮਾ ਦੀ ਜੋਤ ਹੈ, ਪਰ ਦਿਖਦੀ ਨਹੀਂ ਹੈ। ਸਵਾਲ ਤਾਂ ਇਹ ਹੈ ਨਾ ਕਿ ਰੱਬ ਦਿਖਦਾ ਕਿਉਂ ਨਹੀਂ ਹੈ? ਸਤਿਗੁਰੂ ਕਹਿੰਦੇ ਭਾਈ ਜਿੰਨੇ ਤੱਕ ਅਸੀਂ ਗੁਰੂ ਦੀ ਸਿੱਖਿਆ ਨਹੀਂ ਲੈਂਦੇ। ਇੱਥੇ ਵੀ ਸਤਿਗੁਰੂ ਨੇ ਬਾਣੀ ਦੇ ਵਿੱਚ ਅਗਲੀ ਪੰਕਤੀ ਵਿੱਚ ਬਖਸ਼ਿਸ਼ ਕੀਤੀ ਤੇ ਜੋ ਆਪਾਂ ਰੋਜ਼ਾਨਾ ਹੀ ਪੜ੍ਹਦੇ ਹਾਂ, ਸਭ ਕਹਿੰਦੇ ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਕਿਉਂ ਜੋਤ ਨਹੀਂ ਦਿਖਦੀ? ਕਹਿੰਦੇ ਗੁਰ ਸਾਖੀ, ਜਦੋਂ ਤੁਸੀਂ ਗੁਰੂ ਦੀ ਸਿੱਖਿਆ ਲਓਗੇ ਜੋਤ ਪ੍ਰਗਟ ਹੋਏ। ਇੱਥੇ ਵੀ ਸਤਿਗੁਰੂ ਕਹਿੰਦੇ ਸਭ ਏਕਾ ਜੋਤ ਜਾਣੇ ਜੇ ਕੋਈ, ਸਤਿਗੁਰ ਸੇਵਿਆ ਪ੍ਰਗਟ ਹੋਏ। ਜਦੋਂ ਉਹਦੀ ਆਰਾਧਨਾ ਕੀਤੀ, ਸਤਿਗੁਰ ਸੇਵਿਆ ਪ੍ਰਗਟ ਹੋਈ। ਜੇ ਆਪਾਂ ਇਹਦਾ ਉਚਾਰਨ ਸੇਵੀਏ ਕਰਾਂਗੇ, ਭਾਵ ਤੁਸੀਂ ਸੇਵਾ ਕਰੋ, ਪਰ ਇੱਥੇ ਕਹਿੰਦੇ ਸੇਵਾ ਕਰਦਿਆਂ, ਸੇਵਾ ਕੀਤਿਆਂ ਉਹਦੀ ਜੋਤ ਪ੍ਰਗਟ ਹੋਈ। ਸਤਿਗੁਰ ਸੇਵਿਆ ਪ੍ਰਗਟ ਹੋਈ, ਸਾਰਿਆਂ ਦੇ ਅੰਦਰ ਪ੍ਰਮਾਤਮਾ ਦੀ ਜੋਤ। ਇੱਥੋਂ ਤੱਕ ਸਾਧ ਸੰਗਤ ਜੀ, ਪਾਪੀ ਤੋਂ ਪਾਪੀ ਬੰਦੇ ਦੇ ਅੰਦਰ ਵੀ ਪਰਮਾਤਮਾ ਦੀ ਜੋਤ ਵਸ ਰਹੀ, ਹਰੇਕ ਦੇ ਅੰਦਰ। ਹੁਣ ਲੋਕ ਸਵਾਲ ਕਰਦੇ ਕਿਉਂ ਨਹੀਂ ਦਿਖਦਾ? ਕਿਉਂਕਿ ਜਿਸ ਤਰ੍ਹਾਂ ਨਾ ਚਿਮਨੀ ਹੁੰਦੀ ਆ ਲਾਲਟੈਨ ਦੀ, ਤੇ ਉਹ ਜਿਸ ਵੇਲੇ ਉਹਦਾ ਅੰਦਰ ਜੋਤ ਤਾਂ ਜਗਦੀ ਹੁੰਦੀ, ਕਈ ਵੇਲੇ ਧੂਏ ਦੇ ਨਾਲ ਉਹ ਪੂਰੀ ਚਿਮਨੀ ਕਾਲੀ ਹੋ ਜਾਂਦੀ, ਸ਼ੀਸ਼ਾ ਕਾਲਾ ਹੋ ਜਾਂਦਾ। ਜੋਤ ਤਾਂ ਅੰਦਰ ਜਗਦੀ ਆ, ਤੇ ਇਹ ਮਨ ਨੂੰ ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸ਼ਾਹ, ਇਹ ਕਾਲਾ ਸ਼ਾਹ ਹੋਇਆ ਹੈ। ਤੇ ਜੋਤ ਤਾਂ ਅੰਦਰ ਸਾਰਿਆਂ ਦੇ ਅੰਦਰ। ਅੱਗੇ ਵੀ ਇੱਕ ਦੋ ਵਾਰੀ ਜ਼ਿਕਰ ਕੀਤਾ ਹੈ, ਰਵਿੰਦਰਨਾਥ ਜੀ ਟੈਗੋਰ ਜਾ ਰਹੇ ਸੀ ਤੇ ਉਹਨਾਂ ਦੇ ਸਾਥੀ ਨਾਲ ਤੁਰੇ ਜਾ ਰਹੇ ਸੀ। ਸੂਰਜ ਨਿਕਲਿਆ ਤੇ ਇੱਕ ਬਹੁਤ ਵੱਡਾ ਕੂੜੇ ਦਾ ਢੇਰ ਲੱਗਾ ਸੀ, ਕਚਰੇ ਦਾ ਢੇਰ ਲੱਗਾ ਸੀ। ਉਹਦੇ ਸਾਹਮਣੇ ਨੱਚਣ ਲੱਗ ਗਏ।
ਤੇ ਉਹਨਾਂ ਦੇ ਸੇਵਕਾਂ ਨੇ ਪੁੱਛਿਆ, ਸਵਾਮੀ ਜੀ ਕੀ ਕਰਦੇ ਹੋ? ਇੱਥੇ ਕੀ ਆ, ਕੂੜੇ ਦੇ ਸਾਹਮਣੇ ਕਿਉਂ ਨੱਚਦੇ? ਕਹਿੰਦੇ ਇੱਕ ਸਵਾਲ ਦਾ ਜਵਾਬ ਮਿਲ ਗਿਆ ਕਿ ਸੂਰਜ ਦੀਆਂ ਕਿਰਨਾਂ ਕਚਰੇ ਦੇ ਉੱਪਰ, ਕੂੜੇ ਦੇ ਉੱਪਰ ਵੀ ਪੈ ਰਹੀਆਂ ਹਨ, ਪਰ ਮੈਲੀਆਂ ਥੋੜ੍ਹੇ ਹੁੰਦੀਆਂ। ਹਰੇਕ ਦੇ ਅੰਦਰ ਪ੍ਰਮਾਤਮਾ ਦੀ ਜੋਤ ਹੈ। ਅੱਜ ਉਸ ਸਵਾਲ ਦਾ ਜਵਾਬ ਮਿਲ ਗਿਆ, ਕਿਰਨਾਂ ਉਹਦੇ ਉੱਪਰ ਵੀ ਪੈ ਰਹੀਆਂ ਹਨ, ਪਰ ਕਿਰਨਾਂ ਥੋੜ੍ਹੇ ਗੰਦੀਆਂ ਹੋ ਜਾਣ। ਰੱਬ ਤਾਂ ਸਾਰਿਆਂ ਦੇ ਅੰਦਰ ਵਸਦਾ ਹੈ। ਸਤਿਗੁਰੂ ਕਹਿੰਦੇ ਜਿਹਨੂੰ ਦਿਖ ਜਾਂਦਾ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਭਗਤ ਨਾਮਦੇਵ ਜੀ ਕਹਿੰਦੇ, ਈਬੇ ਬੀਠਲ ਊਬੇ ਬੀਠਲ, ਬੀਠਲ ਬਿਨ ਸੰਸਾਰ ਨਹੀਂ। ਪਰਮਾਤਮਾ ਤੋਂ ਬਿਨਾਂ ਸਭ ਜਗ੍ਹਾ। ਇਹ ਦਿਖਦੀ ਕਿਹਨੂੰ ਹੈ? ਜਿਨ੍ਹਾਂ ਨੇ ਸਤਿਗੁਰੂ ਦੀ ਆਰਾਧਨਾ ਕੀਤੀ, ਸਤਿਗੁਰੂ ਦੀ ਸੇਵਾ। ਉਹ ਸਤਿਗੁਰੂ ਦੀ ਸੇਵਾ ਕੀ ਹੈ? ਸਤਿਗੁਰੂ ਦਾ ਹੁਕਮ ਮੰਨਣਾ। ਤੇ ਭਾਈ ਕਨ੍ਹਈਆ ਜੀ ਹੁਕਮ ਮੰਨਦੇ, ਉਹਨਾਂ ਨੂੰ ਦੁਸ਼ਮਣਾਂ ਦੇ ਵਿੱਚੋਂ ਵੀ ਰੱਬ ਦਿਖਦਾ। ਸਤਿਗੁਰ ਸੇਵਿਆ ਪ੍ਰਗਟ ਹੋਈ, ਗੁਪਤ ਪ੍ਰਗਟ ਵਰਤੇ ਸਭ ਥਾਈ। ਉਹ ਪ੍ਰਮਾਤਮਾ ਗੁਪਤ ਰੂਪ ਵਿੱਚ ਵੀ ਹੈ, ਪ੍ਰਗਟ ਵੀ ਹੈ। ਗੁਪਤ ਪ੍ਰਗਟ ਵਰਤੇ ਸਭ ਥਾਈ, ਜੋਤੀ ਜੋਤ ਮਿਲਾਵਣਿਆ। ਉਹ ਕਿਰਪਾ ਕਰਦਾ ਜਿਹੜੀ ਸਾਡੇ ਅੰਦਰ ਜੋਤ ਆਪਣੇ ਅੰਦਰ ਮਿਲਾ ਲੈਂਦਾ। ਸਾਡੇ ਜੀਵਨ ਦਾ ਮਕਸਦ ਵੀ ਇਹੀ ਹੈ, ਜਿਉ ਜਲ ਮੈਂ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਵਿਸਰਾ। ਗੁਰੂ ਸਾਹਿਬ ਕਹਿੰਦੇ ਜਿਉ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ। ਆ ਜਦੋਂ ਨਾ ਬਰਫ਼ ਦੇ ਉੱਪਰ ਕਿਰਨਾਂ ਪੈਂਦੀਆਂ, ਪਹਾੜਾਂ ਦੇ ਉੱਪਰ ਸੂਰਜ ਕਿਰਨ ਮਿਲੇ, ਤੇ ਉਹ ਬਰਫ਼ ਕੀ ਬਣ ਜਾਂਦੀ? ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਸਤਿਗੁਰੂ ਕਹਿੰਦੇ ਸਾਰਿਆਂ ਦੇ ਅੰਦਰ ਜੋਤ ਹੈ। ਗੁਰੂ ਸਾਹਿਬ ਕਹਿੰਦੇ ਗੁਪਤ ਪ੍ਰਗਟ ਵਰਤੇ ਸਭ ਥਾਈ, ਜੋਤੀ ਜੋਤ ਮਿਲਾਵਣ। ਹੁਣ ਦਿਖਦੀ ਕਿਉਂ ਨਹੀਂ ਹੈ? ਅੱਗੇ ਸਤਿਗੁਰੂ ਕਹਿੰਦੇ ਤਿਸਨਾ ਅਗਨ ਜਲੇ ਸੰਸਾਰ। ਇੱਥੇ ਅਗਨ ਦੇ ਨੰਨੇ ਨੂੰ ਸਿਹਾਰੀ ਹੈ। ਤ੍ਰਿਸ਼ਨਾ ਦੀ ਅੱਗ ਦੇ ਵਿੱਚ ਪੂਰਾ ਸੰਸਾਰ ਸੜ ਰਿਹਾ ਹੈ, ਤ੍ਰਿਸ਼ਨਾ ਲੱਗੀ ਹੋਈ ਹੈ। ਪਰ ਉਹਦਾ ਵੀ ਇਲਾਜ ਸਤਿਗੁਰੂ ਨੇ ਬਾਣੀ ਵਿੱਚ ਦੱਸਿਆ। ਕਹਿੰਦੇ ਤ੍ਰਿਸ਼ਨਾ ਬੂਝੇ ਹਰ ਕੇ ਨਾਮ। ਤ੍ਰਿਸ਼ਨਾ ਅਗਨ ਜਲੈ ਸੰਸਾਰ। ਤੇ ਹੋਰ ਬਿਮਾਰੀਆਂ ਵੀ ਨਾਲ ਹਨ, ਲੋਭ, ਅਭਿਮਾਨ, ਬਹੁਤ ਹੰਕਾਰਾ। ਅੰਦਰ ਲੋਭ ਵੀ ਹੈ, ਅੰਦਰ ਅਭਿਮਾਨ ਵੀ, ਹੰਕਾਰ ਵੀ ਹੈ। ਇਸ ਕਰਕੇ ਜੋਤ ਨਹੀਂ ਦਿਖਦੀ। ਰੱਬ ਤਾਂ ਸਾਰਿਆਂ ਦੇ ਵਿੱਚ ਵਸ ਰਿਹਾ, ਕਿਉਂਕਿ ਜਿੱਥੇ ਲੋਭ ਆ ਜਾਂਦਾ ਹੈ ਨਾ, ਸਭ ਕੁਝ ਹੈ, ਕਿਉਂਕਿ ਸਭ ਕੁਝ ਹੈ ਪਰ ਲੋਭੀ ਜਿਹੜਾ ਹੈ ਉਹ ਕਿਸੇ ਨੂੰ ਕੁਝ ਨਹੀਂ ਜਾਣਦਾ। ਸਤਿਗੁਰੂ ਕਹਿੰਦੇ ਹਾਂ ਭਾਈ, ਉਹ ਪ੍ਰਮਾਤਮਾ ਜਦੋਂ ਰਹਿਮਤ ਕਰਦਾ ਹੈ, ਬਖਸ਼ਿਸ਼ ਕਰਦਾ ਹੈ, ਜਦੋਂ ਉਹਦੇ ਨਾਲ ਆਪਾਂ ਜੁੜਦੇ ਹਾਂ, ਇਹਨਾਂ ਵਿਕਾਰਾਂ ਦਾ ਪਤਾ ਲੱਗਦਾ ਹੈ, ਜਿਹਨੂੰ ਆਪਾਂ ਰੋਜ਼ ਅਰਦਾਸ ਕਰਦੇ ਹਾਂ, ਕਾਮ ਕ੍ਰੋਧ ਅਰ ਲੋਭ ਮੋਹ ਬਿਨਸ ਜਾਏ, ਹੰਮੇਵ ਨਾਨਕ ਪ੍ਰਭ ਸਰਨਾਗਤੀ ਕਰ ਪ੍ਰਸਾਦ ਗੁਰਦੇਵ। ਇਹ ਦੋਨੇ ਚੀਜ਼ਾਂ ਇਕੱਠੀਆਂ, ਲੋਭ ਤੇ ਲਾਲਚ, ਜਿਹਦੇ ਕਰਕੇ ਜਿੱਦਾਂ ਸਤਿਗੁਰੂ ਬਾਣੀ ਵਿੱਚ ਕਹਿੰਦੇ ਆ, ਸੁਆਮੀ ਕੋ ਗ੍ਰਹਿ ਜੋ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਹੁਣ ਕੁੱਤੇ ਦੀ ਉਦਾਹਰਨ ਤਾਂ ਬਹੁਤ ਸੋਹਣੀ ਦਿੱਤੀ ਸਤਿਗੁਰੂ ਕਹਿੰਦੇ, ਜੇ ਭਗਤੀ ਕਰਨੀ ਨਾ ਇਦਾਂ ਕਰੋ, ਸੁਆਮੀ ਕੋ ਗ੍ਰਹਿ ਜੋ ਸਦਾ ਸੁਆਨ ਤਜਤ ਨਹੀਂ ਨਿਤ। ਉਹ ਕਿੰਨੀ ਦੂਰ ਤੁਸੀਂ ਕੁੱਤੇ ਨੂੰ ਛੱਡ ਕੇ ਆ ਜਾਓ, ਬੰਦਾ ਬਾਅਦ ਵਿੱਚ ਆਉਂਦਾ, ਘਰ ਪਹਿਲਾਂ ਪਹੁੰਚ ਜਾਂਦਾ। ਇੰਨਾ ਵਫਾਦਾਰ, ਇੱਕੋ ਹੀ ਗੁਣ ਆ ਉਹਦੇ ਅੰਦਰ, ਵਫਾਦਾਰੀ। ਔਗਣ ਹੋਣ ਕੁੱਤੇ ਦੇ ਵਿੱਚ ਬਹੁਤ ਹੈ, ਵਫਾਦਾਰ ਹੋਣਾ, ਇਮਾਨਦਾਰ ਹੋਣਾ ਤੇ ਭਗਤੀ ਹੈ, ਤੇ ਆਪਣੇ ਮਾਲਕ ਦਾ ਦਰ ਨਹੀਂ ਛੱਡਦਾ। ਸਭ ਕਹਿੰਦੇ ਸੁਆਮੀ ਕੋ ਗ੍ਰਹਿ ਜੋ ਸਦਾ ਸੁਆਨ ਤਜਤ ਨਹੀਂ ਨਿਤ, ਨਾਨਕ ਇਹ ਬਿਧ ਹਰ ਭਜੋ ਇੱਕ ਮਨ ਹੋਏ ਇੱਕ ਚਿੱਤ। ਬੁੱਲ੍ਹੇ ਸ਼ਾਹ ਨੇ ਤਾਂ ਕਿਹਾ ਸੀ, ਇਹ ਮਾਲਕ ਦਾ ਦਰ ਮੂਲ ਨਾ ਛੱਡ ਦੇ, ਭਾਵੇਂ ਸੌ ਸੌ ਮਾਰੇ ਜੁੱਤੇ, ਉੱਠ ਬੁੱਲ੍ਹਿਆ ਚੱਲ ਪੀਰ ਮਨਾ ਲਾ, ਨਹੀਂ ਤਾਂ ਬਾਜੀ ਲੈ ਗਏ ਕੁੱਤੇ। ਪਰ ਨਾਲ ਇਹ ਵੀ ਗੁਰਬਾਣੀ ਵਿੱਚ ਆਖਿਆ ਸਤਿਗੁਰੂ ਕਹਿੰਦੇ, ਜਿਹੜਾ ਕੁੱਤਾ ਹੈ ਨਾ, ਉਹਦੀ ਉਦਾਹਰਨ ਉਹ ਬੰਦੇ ਦੇ ਨਾਲ ਦਿੱਤੀ ਜਿਹੜਾ ਲੋਭ ਦੇ ਵਿੱਚ ਫਸਿਆ। ਬੜੀ ਸੋਹਣੀ ਉਦਾਹਰਨ ਕਿਸੇ ਨੇ ਲਿਖੀ ਆ। ਕਹਿੰਦੇ ਇੱਕ ਨਾ ਪੰਡਤ ਸੀ, ਪੰਡਤ, ਤੇ ਉਹ ਇੱਕ ਸਵਾਲ ਸਾਰਿਆਂ ਨੂੰ ਕਰਦਾ ਹੁੰਦਾ ਸੀ। ਉਹ ਸਵਾਲ ਕੀ ਸੀ? ਪਾਪ ਕਾ ਬਾਪ ਕਿਆ ਹੈ? ਪਾਪ ਕਾ ਬਾਪ ਕਿਆ ਹੈ? ਉਹਦਾ ਕੋਈ ਸਵਾਲ ਦਾ ਜਵਾਬ ਉਹਨੂੰ ਮਿਲਦਾ ਨਹੀਂ ਸੀ। ਇੱਕ ਦਿਨ ਉਹਨੂੰ ਪਤਾ ਲੱਗਾ ਵੀ ਜੰਗਲ ਦੇ ਵਿੱਚ ਕੋਈ ਮਹਾਂਪੁਰਸ਼ ਆਏ ਆ, ਬੜੇ ਪਹੁੰਚੇ ਹੋਏ ਆ, ਤੇ ਉਹਨਾਂ ਕੋਲ ਪਹੁੰਚ ਗਿਆ ਤੇ ਉਹਨਾਂ ਨੂੰ ਜਾ ਕੇ ਕਹਿੰਦਾ, ਸਵਾਮੀ ਜੀ ਮੈਨੂੰ ਨਾ ਇੱਕ ਸਵਾਲ ਦਾ ਜਵਾਬ ਚਾਹੀਦਾ। ਕਹਿੰਦੇ ਦੱਸੋ। ਕਹਿੰਦਾ ਸਵਾਲ ਸਿੱਧਾ ਜਿਹਾ ਹੈ ਕਿ ਪਾਪ ਕਾ ਬਾਪ ਕਿਆ ਹੈ? ਉਸ ਫਕੀਰ ਨੇ ਆਖਿਆ, ਕਹਿਣ ਲੱਗਾ ਬੇਟਾ ਜੇ ਸੁਣਨਾ ਹੀ ਆ ਜਾਂ ਪ੍ਰੈਕਟੀਕਲ ਕਰਕੇ ਦਿਖਾਈਏ? ਉਹ ਕਹਿੰਦਾ ਜੀ ਸੁਣਿਆ ਤਾਂ ਬਹੁਤ ਹੈ, ਪੜ੍ਹਿਆ ਵੀ ਬਹੁਤ ਹੈ, ਚਲੋ ਪ੍ਰੈਕਟੀਕਲ ਕਰਕੇ ਦਿਖਾ ਦਿਓ। ਕਹਿੰਦੇ ਤੈਨੂੰ ਕੱਲ੍ਹ ਆਉਣਾ ਪਏਗਾ, ਕੱਲ੍ਹ ਆਈਂ। ਉਹ ਜੰਗਲ ਵਿੱਚ ਰਹਿੰਦਾ ਸੀ ਫਕੀਰ, ਤੇ ਦੂਸਰੇ ਦਿਨ ਪਹੁੰਚ ਗਿਆ। ਕਹਿੰਦਾ ਫਕੀਰ ਸਾਈਂ ਮੇਰੇ ਸਵਾਲ ਦਾ ਜਵਾਬ ਦਿਓ ਕਿ ਪਾਪ ਕਾ ਬਾਪ ਕਿਆ ਹੈ? ਕਹਿਣ ਲੱਗਾ ਬਿਲਕੁਲ ਤੇਰੇ ਸਵਾਲ ਦਾ ਜਵਾਬ ਦਿਆਂਗਾ, ਪਰ ਇੱਕ ਗੱਲ ਹੈ, ਮੈਂ ਨਾ ਇਹ ਜੰਗਲ ਵਿੱਚ ਵਿਚਰਦਾ, ਅੱਜ ਇੱਥੇ ਆ, ਕੱਲ੍ਹ ਅੱਗੇ ਚਲੇ ਜਾਣਾ, ਹੋਰ ਅੱਗੇ ਚਲੇ ਜਾਣਾ। ਜੰਗਲ ਵਿੱਚ ਖਤਰਾ ਹੀ ਰਹਿੰਦਾ ਹੈ, ਜਾਨਵਰ ਵੀ ਹੁੰਦੇ ਆ, ਲੁੱਟ ਖਸੁੱਟ ਦਾ ਵੀ ਖਤਰਾ ਰਹਿੰਦਾ। ਤੇ ਮੇਰੇ ਕੋਲ ਨਾ ਇੱਕ ਪਾਰਸ ਹੈ, ਮੈਨੂੰ ਕੋਈ ਪਾਰਸ ਦੇ ਗਿਆ ਸੀ, ਉਹ ਮੈਂ ਕਿਸੇ ਨੂੰ ਦੇਣਾ ਚਾਹੁੰਦਾ ਹਾਂ। ਕਹਿੰਦਾ ਜੀ ਮੈਨੂੰ ਦੇ ਦਿਓ। ਕਹਿਣ ਲੱਗਾ ਨਹੀਂ, ਉਹਦੇ ਵਿੱਚ ਸ਼ਰਤ ਹੈ। ਸ਼ਰਤ ਕੀ ਹੈ? ਆ ਦੇਖਿਆ ਨਾ ਮੇਰੇ ਕੋਲ ਬੱਕਰੀ ਆ, ਇੱਕ ਮੇਰੇ ਕੋਲ ਕੁੱਤਾ ਰੱਖਿਆ ਹੋਇਆ ਹੈ। ਜਿਹੜਾ ਬੱਕਰੀ ਦਾ ਦੁੱਧ ਇਹ ਕੁੱਤੇ ਦੇ ਭਾਂਡੇ ਦੇ ਵਿੱਚ ਪੀਏਗਾ, ਮੈਂ ਉਹਨੂੰ ਇਹ ਪਾਰਸ ਦਿਆਂਗਾ। ਪੀਓਗੇ ਤੁਸੀਂ? ਕਹਿੰਦਾ ਨਹੀਂ ਨਹੀਂ, ਸਾਡਾ ਤਾਂ ਜਨਮ ਭ੍ਰਿਸ਼ਟ ਹੋ ਜਾਣਾ। ਪਰ ਸੋਚਦਾ ਵੀ ਜੰਗਲ ਵਿੱਚ ਕਿਹੜਾ ਕੋਈ ਦੇਖ ਰਿਹਾ, ਜਾ ਕੇ ਗੰਗਾ ਜਲ ਪੀ ਲਾਂਗੇ ਤੇ ਪਵਿੱਤਰ ਹੋ ਜਾਵਾਂਗੇ। ਕਹਿਣ ਲੱਗਾ ਜੀ ਦਿਓ ਫਕੀਰ ਸਾਈਂ, ਮੈਨੂੰ ਦਿਓ, ਮੈਂ ਪੀਣਾ। ਦਿਓਗੇ ਨਾ ਪਾਰਸ? ਕਹਿੰਦਾ ਹਾਂ। ਉਹਨੇ ਭਰ ਕੇ ਨਾ ਬੱਕਰੀ ਦਾ ਦੁੱਧ ਕੁੱਤੇ ਦੇ ਭਾਂਡੇ ਵਿੱਚ ਜਦੋਂ ਦਿੱਤਾ, ਜਦੋਂ ਪੀਣ ਲੱਗਾ ਉਹਨੇ ਹੱਥ ਮਾਰ ਕੇ ਸੱਟ ਦਿੱਤਾ। ਕਹਿਣ ਲੱਗਾ ਤੂੰ ਮੈਨੂੰ ਦੇਖਿਆ ਮੇਰੇ ਕੋਲ ਪਾਰਸ ਹੈ? ਕਹਿਣ ਲੱਗਾ ਨਹੀਂ। ਕਹਿਣ ਲੱਗਾ ਮੈਂ ਇਹ ਤੈਨੂੰ ਦਿਖਾਉਣਾ ਚਾਹੁੰਦਾ ਸੀ ਕਿ ਪਾਪ ਕਾ ਬਾਪ ਕਿਆ ਹੈ। ਇਹ ਤਾਂ ਬਾਣੀ ਸਾਨੂੰ ਕਹਿੰਦੀ ਹੈ, ਕਹਿੰਦੇ ਜਿਉ ਕੋਕਰ ਹਰਕਾਇਆ ਧਾਵੈਂ ਦਹਿ ਦਿਸ ਜਾਏ। ਜਿਹੜਾ ਹਲਕਿਆ ਕੁੱਤਾ ਹੁੰਦਾ ਨਾ, ਜਿਉ ਕੋਕਰ ਹਰਕਾਇਆ ਧਾਵੈਂ, ਧਾਵੇ ਮਤਲਬ ਦੌੜਦਾ ਹੈ, ਦਸੀ ਪਾਸੀ ਦੌੜਦਾ ਹੈ। ਜਿਉ ਕੋਕਰ ਹਰਕਾਇਆ ਧਾਵੈਂ ਦਹਿ ਦਿਸ ਜਾਏ, ਲੋਭੀ ਜੰਤ ਨਾ ਜਾਣੀ ਭਖ ਅਭਖ ਸਭ ਖਾਏ। ਤੇ ਲੋਭੀ ਨੂੰ ਫਿਰ ਜੋ ਮਿਲ ਜਾਏ। ਹਾਂ, ਲੋਭ ਦੀ ਸੀਮਾ ਹੁੰਦੀ ਹੈ, ਜਿਹੜਾ ਜੀਵਨ ਦੇ ਵਿੱਚ, ਮਾਫ ਕਰਨਾ, ਲੋੜ ਦੀ ਸੀਮਾ ਹੁੰਦੀ ਹੈ, ਲੋਭ ਦੀ ਕੋਈ ਸੀਮਾ ਨਹੀਂ ਹੈ। ਬੰਦਾ ਜਿਹੜਾ ਲੋੜ ਦੀ ਸੀਮਾ, ਜਿਹੜਾ ਦੋ ਰੋਟੀਆਂ ਖਾਂਦਾ ਚਾਰ ਖਾ ਲਏਗਾ, ਚਾਰ ਨਹੀਂ ਅੱਠ ਰੋਟੀਆਂ ਖਾ ਲਏਗਾ। ਪਰ ਲੋਭੀ ਜਿਹੜਾ ਨਾ ਪਤਾ ਨਹੀਂ ਕਿੰਨਾ ਕੁਛ ਖਾ ਜਾਂਦਾ, ਪਰ ਉਹਨੂੰ ਤ੍ਰਿਸ਼ਨਾ ਨਹੀਂ ਬੁੱਝਦੀ। ਸਤਿਗੁਰੂ ਕਹਿੰਦੇ ਇਸ ਕਰਕੇ ਉਹਨਾਂ ਨੂੰ ਰੱਬ ਦੀ ਜੋਤ ਨਹੀਂ ਦਿਖਦੀ। ਉਹਨਾਂ ਦੇ ਅੰਦਰ ਕੀ ਹੈ? ਤ੍ਰਿਸ਼ਨਾ ਅਗਨ ਜਲੇ ਸੰਸਾਰ, ਲੋਭ ਅਭਿਮਾਨ ਬਹੁਤ ਹੰਕਾਰ, ਮਰ ਮਰ ਜਨਮੇ ਪਤ ਗਵਾਏ। ਉਹ ਮਰਦੇ ਆ, ਜੰਮਦੇ ਆ, ਆਪਣੀ ਇੱਜ਼ਤ ਗਵਾ ਜਾਂਦੇ ਆ। ਆਪਣੀ ਮਰ ਮਰ ਜਨਮੇ ਪਤ ਗਵਾਏ ਆਪਣੀ, ਬਿਰਥਾ ਜਨਮ ਗਵਾਵਣਿਆ। ਗੁਰ ਕਾ ਸ਼ਬਦ ਕੋ ਬਿਰਲਾ ਬੂਝੇ। ਸ਼ਬਦ ਸੁਣਾਏ ਵੀ ਜਾਂਦੇ ਆ, ਸ਼ਬਦ ਸੁਣੇ ਜਾਂਦੇ ਹਨ, ਬਾਣੀ ਪੜ੍ਹੀ ਵੀ ਜਾਂਦੀ, ਸ਼ਬਦ ਆਪਾਂ ਪੜ੍ਹਦੇ ਵੀ ਹਾਂ, ਅਸੀਂ ਕਥਾ ਵੀ ਕਰ ਰਹੇ ਹਾਂ। ਪਰ ਗੁਰੂ ਸਾਹਿਬ ਕਹਿੰਦੇ ਕੋਈ ਬਿਰਲਾ ਬੂਝੈ, ਪਰ ਸਮਝਦਾ ਕੋਈ ਬਿਰਲਾ ਹੈ। ਗੁਰ ਕਾ ਸ਼ਬਦ ਕੋ ਬਿਰਲਾ ਬੂਝੇ, ਆਪ ਮਾਰੇ ਤਾਂ ਤ੍ਰਿਭਵਨ ਸੂਝੈ। ਆਪੇ ਨੂੰ ਖਤਮ ਕਰਨਾ, ਆਪ ਮਾਰੇ ਤਾਂ ਤ੍ਰਿਭਵਨ ਸੂਝੇ, ਫਿਰ ਉਹ ਮਰੇ ਨਾ ਮਰਨਾ ਹੋਵੇ। ਫਿਰ ਉਹ ਮਰਦਾ ਨਹੀਂ ਹੈ ਬਾਰ-ਬਾਰ। ਇਹ ਸਰੀਰ ਤਾਂ ਇੱਕ ਦਿਨ ਜਾਏਗਾ। ਜਿਹੜੇ ਰੋਜ਼ ਮਰਦੇ ਆ, ਰੋਜ਼ ਆਤਮਿਕ ਮੌਤੇ ਮਰਦੇ ਆ, ਉਹ ਨਹੀਂ ਮਰੇਗਾ। ਫਿਰ ਉਹ ਮਰੇ ਨਾ ਮਰਨਾ ਹੋਵੇ, ਕਿਉਂਕਿ ਸਹਿਜੇ ਸੱਚ ਸਮਾਣਿਆ। ਉਹ ਆਤਮਿਕ ਅਡੋਲਤਾ ਵਿੱਚ ਰਹਿ ਕੇ ਸੱਚ ਵਿੱਚ ਲੀਨ ਹੋ ਜਾਂਦਾ। ਮਾਇਆ ਮੈਂ ਫਿਰ ਚਿੱਤ ਨਾ ਲਾਏ। ਗੁਰੂ ਸਾਹਿਬ ਨੇ ਇਹ ਨਹੀਂ ਆਖਿਆ ਕਿ ਸਿੱਖ ਦੇ ਕੋਲ ਮਾਇਆ ਨਹੀਂ ਹੋਣੀ ਚਾਹੀਦੀ, ਪਰ ਇਹ ਨਹੀਂ ਕਿ ਮਾਇਆ ਦੇ ਕਰਕੇ ਰੱਬ ਭੁੱਲ ਜਾਏ। ਕਿੰਨੇ ਭਾਗਾਂ ਵਾਲੇ ਤੁਸੀਂ ਹੋ। ਕਈ ਲੋਕਾਂ ਨੂੰ ਕਹੋ ਨਾ ਗੁਰਦੁਆਰੇ ਆਇਆ ਕਰੋ, ਲਓ ਜੀ ਸਾਡੇ ਕੋਲ ਤਾਂ ਟਾਈਮ ਕੋਈ ਨਹੀਂ, ਸਮਾਂ ਕੋਈ ਨਹੀਂ। ਮਤਲਬ ਜਿਹੜੇ ਆਉਂਦੇ ਵਿਹਲੇ ਆ, ਜਿਹੜੇ ਮਤਲਬ ਸੰਗਤ ਕਰਦੇ ਆ, ਸਵੇਰੇ ਸ਼ਾਮ ਆਉਂਦੇ ਆ, ਉਹ ਵਿਹਲੇ ਆ ਵੀ ਤੁਹਾਡੇ ਕੋਲ ਬਹੁਤ ਕੰਮ ਹੈ, ਤੁਸੀਂ ਵੀ ਤਾਂ ਵਪਾਰ ਕਰਦੇ ਹੋ ਨਾ ਸਾਧ ਸੰਗਤ ਜੀ, ਜੋ ਸੰਗਤ ਕਰਦੇ ਹੋ। ਪਰ ਜਿਨ੍ਹਾਂ ਨੇ ਚਿੱਤ ਮਾਇਆ ਦੇ ਵਿੱਚ ਲਾ ਲਿਆ, ਉਹ ਤਾਂ ਸਾਰੀ ਜ਼ਿੰਦਗੀ ਉਹਨਾਂ ਦੀ ਫਿਰ ਉਹ ਚਿੱਤ ਜਿਹੜਾ ਉੱਥੇ ਜੁੜਿਆ ਰਹਿੰਦਾ। ਮਾਇਆ ਮੈਂ ਫਿਰ ਚਿੱਤ ਨਾ ਲਾਇ। ਹਾਂ, ਉਹ ਵੀ ਰਹਿੰਦੇ ਤਾਂ ਮਾਇਆ ਦੇ ਵਿੱਚ ਹੀ ਆ, ਪਰ ਉਹਨਾਂ ਦਾ ਚਿੱਤ ਜਿਹੜਾ ਹੈ ਸਤਿਗੁਰੂ ਨਾਲ ਜੁੜ ਜਾਂਦਾ ਹੈ। ਮਾਇਆ ਮੈਂ ਫਿਰ ਚਿੱਤ ਨਾ ਲਾਏ, ਗੁਰ ਕਾ ਸ਼ਬਦ ਸਦ ਰਹੇ ਸਮਾਏ। ਉਹ ਸਦਾ ਹੀ ਗੁਰੂ ਦੇ ਸ਼ਬਦ ਵਿੱਚ ਲੀਨ ਰਹਿੰਦੇ ਹਨ। ਕੀ ਕਰਦੇ ਹਨ? ਸੱਚ ਸਲਾਹੇ ਸਭ ਘਟ ਅੰਤਰ। ਉਹਨੂੰ ਸੁਣਾਉਂਦੇ ਆ ਜਿਹੜਾ ਸਾਰਿਆਂ ਦੇ ਅੰਦਰ ਹੈ। ਸੱਚੋ ਸੱਚ ਸੁਹਾਵਣਿਆ, ਸੱਚ ਸਲਾਹੀ ਸਦਾ ਹਜੂਰੇ। ਉਹਨੂੰ ਸੱਚ ਨੂੰ ਜਿਹੜਾ ਸਦਾ ਥਿਰ ਹੈ, ਉਹ ਸਾਡੇ ਨੇੜੇ ਹੈ, ਹਮੇਸ਼ਾ ਹਾਜ਼ਰ ਹੈ। ਸੱਚ ਸਲਾਹੀ ਸਦਾ ਹਜੂਰੇ, ਗੁਰ ਕਾ ਸ਼ਬਦ ਰਿਹਾ ਭਰ ਪੂਰੇ। ਗੁਰੂ ਕੇ ਸ਼ਬਦ ਦੇ ਨਾਲ ਸਮਝ ਆਉਂਦੀ ਹੈ, ਉਹ ਪ੍ਰਮਾਤਮਾ ਤਾਂ ਸਾਰਿਆਂ ਦੇ ਅੰਦਰ ਭਰਪੂਰ ਹੈ। ਗੁਰ ਪ੍ਰਸਾਦੀ ਸੱਚ ਨਦਰੀ ਆਵੇ। ਗੁਰੂ ਦੀ ਕਿਰਪਾ ਦੇ ਨਾਲ ਉਹ ਸਦਾ ਥਿਰ ਪ੍ਰਮਾਤਮਾ ਨਦਰੀ ਆਉਂਦਾ ਹੈ। ਸੱਚੇ ਹੀ ਸੁਖ ਪਾਵਣਿਆ, ਸੱਚੇ ਨਾਲ ਜੁੜ ਕੇ ਹੀ ਆਤਮਿਕ ਸੁੱਖ ਮਿਲਦਾ। ਸੱਚ ਮਨ ਅੰਦਰ ਰਿਹਾ ਸਮਾਏ। ਉਹ ਸਦਾ ਥਿਰ ਪਰਮਾਤਮਾ ਜਿਹੜਾ ਨਾ, ਸੱਚ ਮਨ ਅੰਦਰ ਰਿਹਾ ਸਮਾਏ, ਮਨ ਦੇ ਅੰਦਰ ਸਮਾਇਆ ਰਹਿੰਦਾ ਹੈ। ਸਦਾ ਸੱਚ ਨਿਹਚਲ, ਉਹ ਰੱਬ ਜਿਹੜਾ ਸੱਚ ਹੈ ਨਾ, ਉਹ ਸਦਾ ਨਿਹਚਲ ਹੈ, ਚਲਾਇਵਾਨ ਨਹੀਂ ਹੈ। ਆਵੇ ਨਾ ਜਾਏ, ਸੱਚੇ ਲਾਗੇ ਸੋ ਮਨ ਨਿਰਮਲ। ਜਿਹੜੇ ਸੱਚੇ ਨਾਲ ਲੱਗ ਜਾਂਦੇ ਆ, ਉਹਨਾਂ ਦਾ ਮਨ ਪਵਿੱਤਰ ਹੋ ਜਾਂਦਾ ਹੈ। ਗੁਰਮਤੀ ਸੱਚ ਸਮਾਵਣਿਆ, ਉਹ ਗੁਰੂ ਦੀ ਮੱਤ ਲੈ ਕੇ ਸੱਚ ਵਿੱਚ ਲੀਨ ਹੋ ਜਾਂਦੇ। ਸੱਚ ਸਲਾਹੀ ਅਵਰ ਨਾ ਕੋਈ। ਗੁਰੂ ਸਾਹਿਬ ਕਹਿੰਦੇ ਉਹ ਸੱਚੇ ਨੂੰ ਸਲਾਹੁਣਾ ਹੈ। ਕਿਹੜਾ ਰੱਬ? ਜਿਹੜਾ ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸੱਚ ਸਾਲਾਹੀ ਅਵਰ ਨਾ ਕੋਈ, ਜਿਤ ਸੇਵਿਆ ਸਦਾ ਸੁਖ ਹੋਈ। ਜਿਹਦੀ ਆਰਾਧਨਾ ਕਰਕੇ, ਭਾਵ ਸੇਵੇ ਦਾ ਇੱਥੇ ਅਰਥ ਹੈ ਕਿ ਉਹਦਾ ਹੁਕਮ ਮੰਨਣ ਦੇ ਨਾਲ, ਜਿਤ ਸੇਵਿਆ ਸਦਾ ਸੁਖ ਹੋਈ, ਨਾਨਕ ਨਾਮ ਰਤੇ ਵਿਚਾਰੀ। ਜਿਹੜੇ ਨਾਮ ਦੇ ਵਿੱਚ ਰਤੇ ਜਾਂਦੇ ਆ, ਉਹ ਵਿਚਾਰਵਾਨ ਬਣ ਜਾਂਦੇ ਆ, ਆਪਣੇ ਆਪ ਦੀ ਵਿਚਾਰ ਕਰਦੇ ਆ। ਸਤਿਗੁਰ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ। ਉਹ ਹਮੇਸ਼ਾ ਆਪਣੇ ਵਾਧੇ ਘਾਟੇ ਨੂੰ ਜ਼ਿੰਦਗੀ ਦੇ ਵਿੱਚ ਦੇਖਦੇ ਆ ਕਿ ਭਾਈ ਮੈਂ ਕੀ ਕਰ ਰਿਹਾ, ਮੈਂ ਕੀਤਾ ਹੈ। ਤੇ ਗੁਰੂ ਸਾਹਿਬ ਕਹਿੰਦੇ, ਜਿੱਦਣ ਇਹ ਸਾਡੀ ਅਵਸਥਾ ਬਣ ਗਈ ਤੇ ਹਾਲ ਜੀਵਨ ਬਣਨਾ ਵੀ ਉਦਣ ਹੀ ਹੈ। ਤੇ ਅਸੀਂ ਤਾਂ ਉਲਟੇ ਪਾਸੇ ਚੱਲਦੇ ਹਾਂ ਨਾ, ਅਸੀਂ ਦੇਖਦੇ ਹਾਂ ਲੋਕਾਂ ਦੇ ਔਗਣ, ਆਪਣੇ ਗੁਣ, ਲੋਕਾਂ ਦੀਆਂ ਬੁਰਿਆਈਆਂ, ਆਪਣੀਆਂ ਚੰਗਿਆਈਆਂ। ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੇ ਗਿਰੀਬਾਨ ਮੇਂ ਸਿਰ ਨੀਵਾਂ ਕਰ ਦੇਖ। ਕਹਿੰਦੇ ਗੱਲ ਤਾਂ ਉਦਣ ਬਣਨੀ ਹੈ ਜਿੱਦਣ ਅਸੀਂ ਆਪਣੇ ਆਪ ਨੂੰ ਦੇਖਣਾ ਸ਼ੁਰੂ ਕਰ ਦਿੱਤਾ। ਗੁਰੂ ਸਾਹਿਬ ਕਹਿੰਦੇ ਹਨ, ਬਾਣੀ ਕਰਦੇ, ਇਹ ਨਹੀਂ ਆਖਿਆ ਵੀ ਤੁਹਾਡੇ ਔਗਣ ਹਨ। ਗੁਰੂ ਸਾਹਿਬ ਕਹਿੰਦੇ, ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ, ਤੁਮਾਰੇ ਨਹੀਂ ਆਖਿਆ, ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵ, ਡੁੱਬਦੇ ਪੱਥਰ ਤਾਰੇ। ਤੇ ਉਹ ਵਿਚਾਰਵਾਨ ਬਣ ਜਾਏਗਾ ਜਿਹੜਾ ਨਾਮ ਦੇ ਵਿੱਚ ਰੰਗਿਆ ਜਾਏਗਾ। ਵਿਚਾਰ ਕੀ ਹੈ? ਇਹੀ ਵਿਚਾਰ ਹੈ ਨਾ ਕਿ ਸਤਿਗੁਰੂ ਮਹਾਰਾਜ ਨੇ ਜੀਵਨ ਦਿੱਤਾ ਹੈ ਕਿ ਅਸੀਂ ਕਰਨਾ ਕੀ ਹੈ, ਇਹ ਕਿੱਦਾਂ ਲੇਖੇ ਲੱਗੇਗਾ। ਗੁਰੂ ਨੇ ਵਿਚਾਰ ਦਿੱਤੀ ਹੈ, ਵਿਚਾਰਵਾਨ ਬਣ ਗਿਆ ਕਿ ਸਤਿਗੁਰੂ ਨੇ ਆਖਿਆ ਕਿ ਅੰਮ੍ਰਿਤ ਵੇਲੇ ਨੂੰ ਸੰਭਾਲੋ। ਸਤਿਗੁਰੂ ਕਹਿੰਦੇ ਸੇਵਾ ਕਰੋ, ਸਤਿਗੁਰੂ ਕਹਿੰਦੇ ਬਾਣੀ ਪੜ੍ਹੋ, ਆਪਣੇ ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜੋ। ਤੇ ਇਹੀ ਤਾਂ ਵਿਚਾਰ ਹੈ। ਨਾਮ ਕੌਣ ਕਰੇਗਾ? ਜਿਹੜਾ ਨਾਮ ਦੇ ਵਿੱਚ ਰੰਗਿਆ ਜਾਏਗਾ। ਨਾਨਕ ਨਾਮ ਰਤੇ ਵਿਚਾਰੀ, ਸੱਚੋ ਸੱਚ ਕਮਾਵਣਿਆ। ਉਹ ਪਰਮੇਸ਼ਰ ਦੇ ਸੱਚੇ ਨਾਮ ਨੂੰ ਹੀ ਕਮਾਉਂਦੇ ਹਨ। ਤੇ ਜਿਹੜੇ ਮਨ ਦੇ ਵਿੱਚ ਵਸਾ ਲੈਂਦੇ ਆ, ਸਭ ਕਹਿੰਦੇ, ਹਉ ਵਾਰੀ ਜਿਉ ਵਾਰੀ, RAM ਨਾਮ ਮਨ ਵਸਾਵਣਿਆ। ਉਹ ਪਰਮੇਸ਼ਰ ਤਿਸ ਰੂਪ ਨਾ ਰੇਖਿਆ ਵਰਨ ਨਾ ਕੋਈ, ਗੁਰਮਤਿ ਆਪ ਬੁਝਾਵਣੇ। ਗੁਰੂ ਦੀ ਮੱਤ ਦੇ ਨਾਲ ਆਪਣੇ ਆਪ ਨੂੰ ਸਮਝਾਉਂਦੇ ਹਨ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰ ਸੰਗਤ ਜੀ ਪ੍ਰਵਾਨ ਕਰਨੀਆਂ। ਬੁਲਾਓ ਫਤਿਹ, ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।